ਹਾਂਜੀ।
ਹਾਂਜੀ ਐਸਪੀ ਜੀ, ਲਗਾਤਾਰ ਪੁਲਿਸ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਤਿਆਰੀਆਂ ਪੁਖਤਾ ਤੇ ਦਿੱਲੀ ਕੂਚ ਕਰਨੀ ਹੈ, ਕਿਸ ਤਰ੍ਹਾਂ ਦੇ ਤੁਸੀਂ ਕੀ ਦੇਖਦੇ ਹੋ ਇਸ ਚੀਜ਼ ਨੂੰ?
ਜਦੋਂ ਤੋਂ ਪੁਲਿਸ ਦੀਆਂ ਤਿਆਰੀਆਂ, ਉਸ ਤੋਂ ਪਹਿਲਾਂ ਤੋਂ ਸਾਡੀਆਂ ਤਿਆਰੀਆਂ ਸ਼ੁਰੂ ਆ ਜੀ। 13 ਨੂੰ ਦਿੱਲੀ ਕੂਚ ਅਸੀਂ ਵੀ ਕਰਨਾ ਹੈ, ਪਰ ਸਾਡਾ ਜਿਹੜਾ ਪਹਿਲਾ ਫਰਜ਼ ਹੈ ਉਹ ਅਸੀਂ ਸਾਡੇ ਜਿਹੜੇ ਪੰਜਾਬ ਵਾਲੇ ਭਰਾ ਆਉਣਗੇ ਉਹਨਾਂ ਨੂੰ ਨਾਲ ਲੈ ਕੇ ਜਿਵੇਂ ਉਹ ਇੱਥੇ ਪਹੁੰਚਦੇ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਕਰਨ ਤੋਂ ਬਾਅਦ ਅਗਰ ਅਸੀਂ ਨਾਕੇ ਤੋੜਨੇ ਆ ਜਾਂ ਜੋ ਵੀ ਅੱਗੇ ਦੀ ਰਣਨੀਤੀ ਬਣੂਗੀ, ਉਹਨਾਂ ਨਾਲ ਗੱਲਬਾਤ ਕਰਕੇ ਜੇ ਉਹ ਕਹਿੰਦੇ ਆ ਨਾਕੇ ਤੋੜਨੇ ਆ ਤਾਂ ਉਹਨਾਂ ਲਈ ਵੀ ਸਾਡੇ ਕੋਲੇ ਪੁਖਤਾ ਪ੍ਰਬੰਧ ਆ। ਜੋ ਵੀ ਜਿਸ ਤਰ੍ਹਾਂ ਦੀ ਰਣਨੀਤੀ ਬਣੂਗੀ, 1 ਤੋਂ 2 ਵਜੇ ਤੱਕ ਦਾ ਜਿਹੜਾ ਲਗਭਗ ਟਾਈਮ ਆ, ਜਦੋਂ ਤੱਕ ਉਹ ਸਾਡੇ ਸਾਥੀ ਸਾਡੇ ਕੋਲੇ ਪਹੁੰਚਣਗੇ, ਉਦੋਂ ਅੱਗੇ ਦੀਆਂ ਤਿਆਰੀਆਂ ਅਸੀਂ ਕਰਾਂਗੇ। ਦਿੱਲੀ ਤੱਕ ਸਾਡੇ ਜਿੰਨੇ ਇਹਨਾਂ ਨੇ ਨਾਕੇ ਲਾਏ ਆ, ਉਨੀਆਂ ਸਾਡੀਆਂ ਟੀਮਾਂ ਤਿਆਰ ਖੜੀਆਂ ਨੇ। ਜਿਹੜੀ ਹਰਿਆਣਾ ਕਿਸਾਨ ਏਕਤਾ ਡੱਬਵਾਲੀ ਕੋਲੇ ਜ਼ਿੰਮੇਵਾਰੀ ਆ ਉਹ ਇੱਥੋਂ ਦੀ, ਤੇ ਇਸ ਤੋਂ ਬਾਅਦ ਖੂਈਆਂ ਮਲਕਾਣੇ ਦੋ ਨਾਕਿਆਂ ਦੀ ਜ਼ਿੰਮੇਵਾਰੀ ਜਿਹੜੀ ਸਾਡੇ ਕੋਲੇ ਆ। ਇੱਥੋਂ ਟਰਾਈ ਸਿਟੀ ਦੇ ਵਿੱਚ ਸਾਡੇ ਪੰਜਾਬ ਅਤੇ ਹਰਿਆਣਾ ਅਤੇ ਰਾਜਸਥਾਨ ਜਿਹੜੇ ਤਿੰਨ ਬਾਰਡਰ ਬਣਦੇ ਆ ਸਾਡੇ, ਉਹ ਜਿਹੜੇ ਜਿਹੜੇ ਵੀ ਭਰਾ ਆਉਣਗੇ ਉਹਨਾਂ ਨੂੰ ਅਸੀਂ ਇੱਥੋਂ ਲੰਘਾ ਕੇ ਲੈ ਕੇ ਜਾਵਾਂਗੇ। ਅੱਗੇ ਸਾਡੇ ਕੋਲੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਹੈ, ਗੁਰੂ ਘਰ ਚੋਰਮਾਰ ਸਾਹਿਬ ਵਿਖੇ ਸਾਰਾ ਪ੍ਰਬੰਧ ਕੀਤਾ ਹੋਇਆ। ਉਸ ਤੋਂ ਬਾਅਦ ਅਗਲੇ ਨਾਕੇ ਤੋੜ ਕੇ ਫਿਰ ਪੰਜੂਆਣੇ ਸਾਡੇ ਸਾਥੀ ਖੜੇ ਆ।
ਹਾਂ, ਲਗਾਤਾਰ ਕਿਸਾਨ ਨੇਤਾ ਦੀਆਂ ਗ੍ਰਿਫਤਾਰੀਆਂ ਹੋਈਆਂ ਸਰ ਇਸ ਅੰਦੋਲਨ ਨੂੰ ਲੈ ਕੇ।
ਦੇਖੋ, ਗ੍ਰਿਫਤਾਰੀਆਂ ਦੀ ਗੱਲ ਕਰੀਏ, ਉੱਥੇ ਹੀ ਮੈਂ ਪਹਿਲਾਂ ਗੱਲ ਕਰਕੇ ਹਟਿਆ ਸੀਗਾ ਬੀਜੇਪੀ ਦੇ ਦੋਗਲੇ ਚਿਹਰੇ ਦੀ। ਇੱਕ ਪਾਸੇ ਇਹ ਸਾਡੇ ਨਾਲ ਮੀਟਿੰਗਾਂ ਚਲਾ ਰਹੇ ਆ, ਦੂਜੇ ਪਾਸੇ ਸੜਕਾਂ ਤੇ ਕੰਧਾਂ ਕੱਢ ਕੇ ਤੇ ਸਾਡੇ ਘਰਾਂ 'ਚ ਛਾਪੇਮਾਰੀ ਹੋ ਰਹੀ ਹੈ, ਛਾਪੇਮਾਰੀ ਹੋ ਰਹੀ ਹੈ, ਸਾਡੀਆਂ ਮਾਤਾਵਾਂ ਭੈਣਾਂ ਨਾਲ, ਘਰੇ ਔਰਤਾਂ ਨਾਲ ਬਦਸਲੂਕੀ ਕਰ ਰਹੇ ਆ। ਤਾਂ ਅਸੀਂ ਇਹਨਾਂ ਦੀਆਂ ਲੂੰਬੜ ਚਾਲਾਂ ਤੋਂ ਜਾਣੂ ਆ। ਇਹਨਾਂ ਨੇ ਜਿਹੜੀ ਆਪਦੀਆਂ ਇਹ ਘਟੀਆ ਹਰਕਤਾਂ ਕਰਦੇ ਰਹਿਣਾ, ਪਰ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਆਪਦੀ ਤਿਆਰੀ 'ਚ ਹੈ, ਅਸੀਂ ਦਿੱਲੀ ਜਾ ਕੇ ਰਵਾਂਗੇ, ਨਾਕੇ ਇਹਨਾਂ ਦੇ ਤੋੜਾਂਗੇ।
ਐਸਪੀ, ਜਿਸ ਤਰ੍ਹਾਂ ਪਹਿਲਾਂ ਭਾਈਚਾਰਾ ਆਪਸ ਵਿੱਚ ਬਣਿਆ, ਜਦੋਂ 2020 ਦੇ ਵਿੱਚ ਕਿਸਾਨ ਧਰਨਾ ਲੱਗਿਆ, ਤਾਂ ਉਸ ਸਮੇਂ ਵੀ ਜਿਹੜਾ ਪੰਜਾਬ ਹਰਿਆਣਾ ਦੇ ਜਿਹੜਾ ਖਾਸ ਕਰਕੇ ਪਿਆਰ ਬਣਿਆ ਕਿਸਾਨਾਂ ਦੇ ਵਿੱਚ, ਕੀ ਉਹ ਬਰਕਰਾਰ ਹੈ ਉਸੇ ਤਰ੍ਹਾਂ?
ਦੇਖੋ, ਜੇ ਅੱਜ ਅਸੀਂ ਗੱਲ ਕਰੀਏ, ਉਸੇ ਪਿਆਰ ਸਦਕਾ ਤੇ ਸਾਡੇ ਭਰੱਪੇ ਨੂੰ ਅਸੀਂ ਹੋਰ ਗੂੜ੍ਹਾ ਕਰਨ ਵਾਸਤੇ ਇੱਥੇ ਖੜੇ ਹਾਂ।
ਜਾਣਾ ਅਸੀਂ ਵੀ ਦਿੱਲੀ ਹੈ, ਸਾਡੀਆਂ ਟਰੈਕਟਰ ਟਰਾਲੀਆਂ ਤਿਆਰ ਸੀ, ਅਸੀਂ ਉਧਰ ਨੂੰ ਨਿਕਲ ਪੈਂਦੇ, ਅਸੀਂ ਉਹ ਬਾਰਡਰਾਂ ਨੂੰ ਪੈਂਦੇ। ਇੱਕ ਏਕਤਾ ਤੇ ਦੂਜਾ ਭਾਈਚਾਰਾ, ਦੋ ਗੱਲਾਂ ਆ ਗਈਆਂ। ਇਹ ਭਰਾ ਸਾਡੇ ਜਦੋਂ ਆਉਣਗੇ, ਸਾਡੀ ਜਿਹੜੀ ਬੀਜੇਪੀ ਗਵਰਨਮੈਂਟ ਆ, ਸਾਡਾ ਮਨੋਹਰ ਲਾਲ ਖੱਟਰ ਬਣ ਕੇ ਇਹਦਾ ਮੋਦੀ ਦਾ ਠੇਕੇਦਾਰ ਇੱਥੇ ਸੜਕਾਂ ਤੇ ਇਹ ਕੰਧਾਂ ਕੱਢੀ ਜਾਂਦਾ, ਅਨੁਸ਼ਾਸਨ ਤਾਂ ਇਹ ਭੰਗ ਕਰ ਰਿਹਾ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਹੱਕ ਲੈਣ ਲਈ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਸਾਨੂੰ ਜਾਣ ਦੇਵੇ।
ਹੁਣ ਨਹੀਂ ਲੱਗਦਾ ਵੀ ਜਿਵੇਂ ਬਾਰਡਰ ਜਿਹੜੇ ਨੇ, ਜਿਵੇਂ ਇੰਡੀਆ ਪਾਕਿਸਤਾਨ ਦੇ ਬਾਰਡਰ ਹੋ ਗਏ ਹੁੰਦੇ ਨੇ, ਪੰਜਾਬ ਹਰਿਆਣਾ ਵੰਡਿਆ ਗਿਆ?
ਬਿਲਕੁਲ ਕੋਈ ਕਸਰ ਥੋੜਾ ਛੱਡੀ ਹੈ ਜੀ ਇਹਨਾਂ ਨੇ। ਤੁਸੀਂ ਦੇਖੋ ਸੜਕਾਂ ਦੇ ਵਿੱਚ ਕਿੱਲ ਲਾਤੇ, ਜਿਹੜਾ ਕੁਛ ਅੱਗੇ ਦਿੱਲੀ ਦੇ ਬਾਰਡਰਾਂ ਤੇ ਹੋਏ ਸੀ, ਇਹ ਹਰਿਆਣਾ ਪੰਜਾਬ ਤੇ ਰਾਜਸਥਾਨ ਹਰਿਆਣੇ ਦੇ ਬਾਰਡਰਾਂ ਤੇ ਕਰ ਰਹੇ ਆ। ਗੱਲ ਕਰ, ਸਾਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ। ਸਾਡੇ ਕੋਲੇ ਤਿਆਰੀਆਂ, ਸਾਡੇ ਜਿਹੜੇ ਪੰਜਾਬ ਵਾਲੇ ਸਾਥੀ ਆ ਰਹੇ ਆ, ਸਾਡੇ ਉਹਨਾਂ ਕਾਫਲਿਆਂ ਦੇ ਨਾਲ ਵੀ ਹਾਈਡਰਾ ਜੇਸੀਬੀ ਆ ਰਹੀਆਂ ਨੇ ਤੇ ਸਾਡੇ ਕੋਲੇ ਵੀ ਅੱਗੇ ਜੇਸੀਬੀ ਤਿਆਰ ਖੜੀ ਹੈ।
ਅੱਗੇ ਲੋਕ ਸਭਾ ਦੇ ਚੁਣਾਵ ਵੀ ਹੈ ਤੇ ਇਸ ਤੇ ਕੀ ਤੁਹਾਨੂੰ ਲੱਗਦਾ ਵੀ ਅਸਰ ਪਊ?
ਦੇਖੋ ਅਸਰ ਤਾਂ ਹੁਣ ਦੇਖੋ ਬੀਜੇਪੀ ਆਲਮੋਸਟ ਖਤਮ ਹੈ। ਅੱਜ ਇਹਨਾਂ ਦੀ ਬੌਖਲਾਹਟ ਤੁਸੀਂ ਦੇਖ ਰਹੇ ਹੋ, ਜਿਹੜਾ ਇਹ ਘਰ ਘਰ ਜਾ ਕੇ ਛਾਪੇਮਾਰੀ, ਤੁਸੀਂ ਦੇਖੋ ਇਸ ਤੋਂ ਉੱਤੇ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਕੰਮ ਹੋ ਰਿਹਾ। ਕਾਨੂੰਨ ਨਾਮ ਦੀ ਇਹਨਾਂ ਨੂੰ ਲੱਗਦਾ ਕੋਈ ਚੀਜ਼ ਹੀ ਨਹੀਂ ਹੈ। ਲੋਕਾਂ ਨੂੰ ਕਹਿ ਰਹੇ ਆ ਜੀ ਤੁਹਾਡਾ ਜਿਹੜਾ ਸਾਧਨ ਲੈ ਕੇ ਆਓਗੇ ਅਸੀਂ ਉਹਦਾ ਰਜਿਸਟ੍ਰੇਸ਼ਨ ਕੈਂਸਲ ਕਰ ਦਿਆਂਗੇ, ਅਸੀਂ ਜੀ ਤੁਹਾਡੀ ਜ਼ਮੀਨ ਦੀ ਕੁਰਕੀ ਕਰ ਦਿਆਂਗੇ। ਕੀ ਗੱਲ ਬਈ, ਤੁਹਾਡੇ ਪਿਓ ਦਾ ਰਾਜ ਆ? ਐ ਕਿਵੇਂ ਕਰ ਦੇਣਗੇ? ਇਹ ਕਾਨੂੰਨਾਂ ਦੀ ਵੀ ਕੋਈ ਚੀਜ਼ ਆ, ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਹੈ। ਅਸੀਂ ਕਹਿੰਦੇ ਆ ਵੀ ਅਸੀਂ ਟਕਰਾਅ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਦੇ ਨਾਲ ਦਿੱਲੀ ਜਾਣਾ ਚਾਹੁੰਦੇ ਆ, ਅਸੀਂ ਆਪਦੇ ਹੱਕ ਲੈਣੇ ਆ ਭਾਈ, ਸਾਡੇ ਤੇ ਤਸ਼ੱਦਦ ਹੋ ਰਹੀ ਆ, ਅਸੀਂ ਜਾਵਾਂਗੇ।
ਲਗਾਤਾਰ ਇੱਕ ਚੀਜ਼ ਇਹ ਸਾਹਮਣੇ ਆਈਆਂ ਕਿ ਲਗਾਤਾਰ ਇਹ ਅਨਾਉਂਸਮੈਂਟਾਂ ਵੀ ਹੋਈਆਂ ਕਿ ਜੇ ਕੋਈ ਜਾਂਦਾ ਉੱਥੇ ਤਾਂ ਉਹਦੀ ਫੈਮਿਲੀ ਨੂੰ ਪਿੱਛੋਂ ਕੋਈ ਪਰਚਿਆਂ 'ਚ ਉਲਝਾ ਦਿੰਦੇ ਆ ਜਾਂ ਫਿਰ ਕਿਤੇ ਨਾ ਕਿਤੇ ਹੋਰ ਉਲਝਾ ਦਿੰਦੇ ਆ, ਜਾਂ ਇਹ ਗੱਲ ਕਹਿੰਦੇ ਆ ਵੀ ਇਹ ਗੁੰਡਾਗਰਦੀ ਦੇ ਰਾਜ ਆ ਗਿਆ, ਕਿਸਾਨ ਆ ਗਿਆ।
ਦੇਖੋ ਗੁੰਡਾਗਰਦੀ ਦਾ ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਡਿਕਟੇਟਰਸ਼ਿਪ ਜਿਹੜੀ ਆ ਅਪਣਾਉਣਾ ਚਾਹੁੰਦੇ ਆ। ਪਰ ਇੱਥੇ ਕੀ ਤੁਹਾਨੂੰ ਮੈਂ ਜਿਹੜੀਆਂ ਗੱਲਾਂ ਇਹ ਕਰ ਰਹੇ ਸੀ ਤੁਹਾਡੇ, ਅਸੀਂ ਜੀ ਪਾਸਪੋਰਟ ਕੈਂਸਲ ਕਰ ਦਿਆਂਗੇ। ਆ 20 ਕੁ ਮਿੰਟਾਂ ਨੂੰ ਮੁੰਡਾ ਸਾਡੇ ਕੋਲੇ ਪਹੁੰਚਣ ਵਾਲਾ, ਕੈਨੇਡਾ ਦਾ ਵੀਜ਼ਾ ਆਇਆ ਹੋਇਆ, ਕਹਿੰਦਾ ਤੁਹਾਡੇ ਤੋਂ ਮੂਹਰੇ ਖੜ ਕੇ ਲੜੂੰਗਾ। ਸਾਡੇ ਲੋਕਾਂ 'ਚ ਜਜ਼ਬਾ ਹੀ ਇੰਨਾ ਹੈ, ਸਾਡੀਆਂ ਕਿਹੜੀਆਂ ਆਰਸੀਆਂ ਕੈਂਸਲ ਕਰਨਗੇ? ਉਹਨਾਂ ਨੂੰ ਬਚਾਉਣ ਦੀ ਸਾਡੀਆਂ ਜ਼ਮੀਨਾਂ ਜਿਹੜੀਆਂ ਇਹ ਕੁਰਕ ਕਰਨ ਦੀ ਗੱਲ ਕਰਦੇ ਆ, ਉਹ ਤੁਹਾਡੀ ਉਹ ਕੁਰਕੀ ਤੋਂ ਡਰਦੇ ਤਾਂ ਅਸੀਂ ਆਹ ਲੜਾਈ ਲੜਦੇ ਆ ਵੀ ਸਾਡੀਆਂ ਜਿਹੜੀਆਂ ਤੁਸੀਂ ਕੁਰਕੀਆਂ ਕਰਨ ਨੂੰ ਫਿਰਦੇ ਆ, ਸਾਡੀਆਂ ਉਹਨਾਂ ਜ਼ਮੀਨਾਂ ਦੀ, ਸਾਡੀ ਉਸੇ ਰੋਟੀ ਦੀ ਤਾਂ ਲੜਾਈ ਹੈ।
ਗੁਰਮੇਲ, ਪਿੰਡ ਕਿਹੜਾ ਬਾਈ?
ਪਿੰਡ ਇਹ ਸੂਰਤ ਤੇ ਆਈ ਆ, ਢਾਣੀ ਰਹਿ ਗਈ ਇੱਧਰ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਸਰਕਾਰ ਨੇ ਟੋਏ ਪੱਟਤੇ, ਉਹ ਦੇਖ ਲਓ ਤੁਸੀਂ ਬੁਰਾ ਹਾਲ ਕਰਤਾ ਸਾਰਾ, ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਤਾਂ ਵੀ ਜੀ ਬਹੁਤ ਆ ਰਹੀ ਹੈ ਜ਼ਿਆਦੇ। ਹੁਣ ਇੱਧਰ ਦਵਾਈ ਲੈਣ ਵੀ ਜਾਣਾ ਸੀਗਾ ਬਠਿੰਡੇ, ਵਿੱਚ ਬਿਮਾਰ ਸੀਗਾ, ਬਹੁਤ ਉੱਤੋਂ ਦੀ ਗਏ। ਕੱਲ ਮਰਗ ਤਾਂ ਹੋ ਗਈ ਤਾਂ ਉਧਰ ਦੀ ਆਏ, ਹੈਡਾਂ ਉੱਤੋਂ ਦੀ ਗੇੜੇ ਖਾਂਦੇ, ਬਹੁਤ ਮੁਸ਼ਕਲ ਆ ਰਹੀ ਆ। ਇਹਨਾਂ ਨੇ ਡੂੰਘੇ ਖੱਡੇ ਪੱਟਤੇ, ਇਹ ਕੋਈ ਮਸ਼ੀਨਰੀ ਲੰਘ ਸਕਦੀ, ਮੋਟਰਸਾਈਕਲ ਵੀ ਨਹੀਂ ਲੰਘਦਾ। ਖੇਤਾਂ ਵਾਲੇ ਪਰੇਸ਼ਾਨ ਹੋ ਰਹੇ ਇੱਥੋਂ।
ਖੇਤ ਜਾਇਆ ਜਾਂਦਾ।
ਹਾਂ, ਇੱਧਰ 1000 ਕਿੱਲਾ ਇੱਧਰ ਰਹਿ ਗਿਆ ਹਰਿਆਣੇ ਦੇ ਸੂਰਤੀਏ ਪਿੰਡ ਦਾ ਭਾਖੜਾ ਤੋਂ, ਦੂਜਾ ਇੱਧਰ ਰਹਿ ਗਿਆ। ਇੱਧਰ ਹੁਣ ਨੀਰੇ ਚਾਰਿਆਂ ਵਾਲੇ, ਹਰੇ ਚਾਰੇ ਵਾਲੇ, ਉਹਨਾਂ ਨੂੰ ਬਹੁਤ ਮੁਸ਼ਕਲ ਹੈ।
ਭੁੱਖੇ ਮਰੀ ਜਾਂਦੇ।
ਪਸ਼ੂ ਭੁੱਖੇ ਮਰੀ ਜਾਂਦੇ।
2 ਦਿਨ ਹੋ ਗਏ ਪੱਟਿਆਂ ਨੂੰ, ਕਿੰਨੇ ਦਿਨ ਹੋ ਗਏ?
3 ਦਿਨ ਹੋ ਗਏ ਜੀ।
3 ਦਿਨ ਪੱਟਿਆਂ ਨੂੰ।
ਹਾਂ।
ਵੀ ਪੰਜਾਬ ਦੇ ਕਿਸਾਨ ਤਾਂ ਪਰੇਸ਼ਾਨ ਨਾ ਕਰੀ ਜਾਂਦੇ ਆ, ਹਰਿਆਣਾ ਨੂੰ ਵੀ ਕਰੀ ਜਾਂਦੇ ਆ।
ਹਰਿਆਣੇ ਨੂੰ ਵੀ ਕਰੀ ਜਾਂਦੇ ਨਾਲ।
ਪਰ ਤੁਸੀਂ ਕਿਹਾ ਨਹੀਂ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਵੀ ਟੋਏ ਨਾ ਪੱਟੋ ਜਾਂ ਮਾੜਾ ਰਾਹ ਰੱਖ ਦਿਓ ਕੋਈ?
ਇਹ ਤਾਂ ਕਹਿੰਦੇ ਪ੍ਰਸ਼ਾਸਨ ਦਾ ਕਹਿੰਦਾ ਐਂ ਚੱਲੂ ਇਹਦਾ ਕੰਮ, ਕਹਿੰਦੇ ਆ ਟੱਪ ਜੋ। ਉੱਥੋਂ ਦੀ ਵੀ ਕੱਲ ਮਸਾਂ ਮੋਟਰਸਾਈਕਲ ਦਾ ਕੋਈ ਮਾੜਾ ਜਿਹਾ ਲੀਹਾ ਜਿਹਾ ਕਰਿਆਗਾ।
ਅੱਛਾ।
ਪਹਿਲੇ ਇੱਕ ਜੋੜ ਕੇ ਵਾਲਾ ਪੁਰ ਰਹਿ ਗਿਆ, ਉਧਰ ਜੋੜ ਕੇ ਵਾਲੀ ਸੜਕ ਰਹੀ।
ਤੁਹਾਨੂੰ ਲੱਗਦਾ ਨਹੀਂ ਵੀ ਇਹ ਨਹੀਂ ਕਰਨਾ ਚਾਹੀਦਾ, ਕਿਸਾਨਾਂ ਦੀ ਮੰਗਾਂ ਵੀ ਪੂਰੀਆਂ ਕਰਦੇ ਨੇ ਤੇ ਚੱਕਰੀ ਨਾ ਪਾਵੇ ਸਾਰਾ?
ਨਹੀਂ, ਕਰਨਾ ਨਹੀਂ ਚਾਹੀਦਾ ਜੀ, ਆਪ ਸਰਕਾਰ ਬਹੁਤ ਦੁਖੀ ਹੈ ਜੀ ਦੁਨੀਆ। ਹਾਂ, ਆਹ ਗੱਡੀਆਂ ਆਈ ਜਾਂਦੀਆਂ, ਮੁੜੀ ਜਾਂਦਾ, ਆਈ ਜਾਂਦਾ ਅਗਲਾ, ਕਿੱਥੇ ਹੁਣ ਐਡੀ ਕਿਲੋਮੀਟਰ ਚੱਲ ਕੇ ਆਇਆ, ਹੁਣ ਫੇਰ ਵਾਪਸ ਮੁੜੂਗਾ। ਪਰੇਸ਼ਾਨੀ ਆ ਅਗਲੇ ਨੂੰ।
ਤੁਸੀਂ ਆਹ ਦੇਖ ਲਓ, ਚਾਚੇ ਨੇ ਆਪਦੇ ਘਰੋਂ ਹੁਣ ਰੋਟੀਆਂ ਲਿਆ ਕੇ ਦਿੱਤੀਆਂ ਇਹਨਾਂ ਨੂੰ, ਤੇ ਉਸੇ ਨੂੰ ਕਹਿੰਦੇ ਇੱਥੋਂ ਭੱਜ। ਦੇਖੋ ਹੁਣ ਤੁਸੀਂ
ਕਿੰਨੀ ਮੁਸ਼ਕਲ ਚੱਲ ਰਹੀ ਹੈ ਜੀ।
ਸਭ ਨੂੰ ਮੁਸ਼ਕਲ ਆ, ਸਾਰੇ ਪਰੇਸ਼ਾਨ ਆ। ਕੋਲੇ ਢਾਣੀਆਂ ਕੋਈ ਨਾ ਇੱਧਰ ਕੋਈ ਜਾ ਸਕਦਾ। ਹਰੇ ਚਾਰੇ ਵਾਲੇ ਵਿਚਾਰੇ ਸਾਰੇ ਕੋਈ ਪਸ਼ੂ ਭੁੱਖੇ ਮਰੀ ਜਾਂਦੇ ਜੀ। ਦੇਖੋ ਇਹ ਸਰਕਾਰ ਬਹੁਤ ਧੱਕਾ ਕਰੀ ਜਾਂਦੀ ਆ ਗੱਡੀਆਂ ਆਈ ਜਾਂਦੀਆਂ ਨੇ ਵਿਚਾਰੇ ਸਾਰੇ 10-10 ਕਿਲੋਮੀਟਰ ਪਿੱਛੇ ਮੁੜਦੇ ਜੀ, ਤੇ ਹੁਣ ਤਾਂ ਉੱਤੋਂ ਹੀ ਆਉਂਦੇ ਵਿਚਾਰੇ।
ਆ ਰਹੀਆਂ।
ਇਹਨੂੰ ਇੰਨਾ ਸਰਕਾਰ ਨੂੰ ਐਂ ਨੀ ਸਮਝ ਵੀ ਡਰ ਕਾਹਦਾ ਪੈ ਗਿਆ।
ਜਿਹਨੇ ਜਾਣਾ ਉਹ ਤਾਂ ਪਹੁੰਚ ਹੀ ਗਏ, ਜਾਈ ਵੀ ਜਾਂਦਾ, ਬਾਕੀ ਰੋਕ ਵੀ ਨਹੀਂ ਸਕਦੇ ਜਾਣਾ।
ਬਾਕੀ ਸਾਰੇ ਰੋਡ ਬੰਦ, ਇਹਨੂੰ ਹੱਕ ਹੀ ਨਹੀਂ ਬਣਦਾ ਸੀ ਪੱਟਣ ਦਾ। ਸਾਰਾ ਰੋਡ ਪੱਟ ਕੇ ਧਰਤਾ ਇਹਨਾਂ ਨੇ। ਮੁੜ ਕੇ ਆਪ ਤਾਂ ਵਗ ਜਾਣਗੇ, ਮੁੜ ਕੇ ਇੱਥੇ ਪਰੇਸ਼ਾਨੀ ਕਿ ਬਹੁਤ ਹੋਇਆ ਕਰੂਗੀ। ਉਹ ਗੱਲ ਥੋੜੀ ਬਣਦੀ ਹੈਗੀ, ਕੋਲੇ ਪੁਲ ਆ ਗਿਆ, ਨਹਿਰ ਆ ਗਈ।
ਹੁਣ ਕਣਕ ਪਾਣੀ ਭਾਲੀ ਜਾਂਦੀ ਹੈ, ਬਘੇਲਿਆਂ ਦੇ ਕਣਕ ਹੋ ਰਹੀ ਆ ਤੇ ਪਾਣੀ ਲਾਉਣ ਵੀ ਆਉਣਾ ਸੀ, ਹੁਣ ਬਰਮਾ ਖਾਲੀ ਟੱਪੀ ਜਾਂਦੀਆਂ, ਬਰਮਾ ਲੱਗਦਾ ਇਧਰ ਉੱਚਾ ਪੈਂਦਾ ਕੁਛ ਟਰੈਕਟਰ ਹੀ ਨਹੀਂ ਟੱਪ ਰਿਹਾ।
ਟਰੈਕਟਰ ਟੱਪ ਜੇ ਹੁਣ ਟਰੈਕਟਰ ਬਰਮਾ ਲੱਗੂਗਾ। ਪਾਣੀ ਬਿਨਾਂ ਵੀ ਦੁਖੀ ਹੈ ਕਿ ਕਣਕਾਂ ਨੂੰ ਲਾਉਣ ਵਾਸਤੇ। ਕਿਉਂਕਿ ਹੁਣ ਜੇ ਟਰੈਕਟਰ ਟੱਪੂਗਾ ਤਾਂ ਬਰਮਾ ਚੱਲੂਗਾ, ਟਰੈਕਟਰ ਹੁਣ ਟੱਪਦਾ ਨਹੀਂਗਾ। ਸਾਰਿਆਂ ਨੂੰ ਮੁਸ਼ਕਲ ਤਾਂ ਸਾਨੂੰ ਆਪਦੇ ਪਿੰਡ ਨੂੰ ਆ ਸਾਡੀ ਨੂੰ। ਹਾਂ, ਕਿਸਾਨ ਆਉਣਗੇ, ਅਸੀਂ ਉਹਨਾਂ ਦੀ ਇੱਥੇ ਮਦਦ ਕਰਾਂਗੇ ਫੁੱਲ, ਸਾਰਾ ਪਿੰਡ ਸਾਡਾ ਸਪੋਰਟ ਕਰੂਗਾ। ਜੇ ਇੱਕ ਵਾਰ ਇੱਥੇ ਕੋਈ, ਬਾਕੀ ਸਾਰੇ ਕਿਸਾਨ ਜਿਨ੍ਹਾਂ ਨੇ ਜਾਣਾ ਸੀਗੇ ਬਾਈ, ਉਹ ਜਾ ਚੁੱਕੇ ਹੈਗੇ। ਹੁਣ ਐਵੇਂ ਧੱਕਾ ਕਰੀ ਜਾਂਦੀ ਹੈ ਸਰਕਾਰ, ਬੇਮਤਲਬ ਦਾ ਪਰੇਸ਼ਾਨ।
ਇੱਥੇ ਤਾਂ ਰੋਕਣ ਦਾ ਕੰਮ ਹੀ ਨਹੀਂ ਸਰਕਾਰ ਦਾ, ਬਹੁਤ ਪਿੱਛੇ ਬੈਠੇ ਆ, ਅਸੀਂ ਤਾਂ ਜਮਾਂ ਬਾਰਡਰ ਤੇ ਬੈਠੇ ਆ, ਅੱਗੇ ਜਾ ਕੇ ਰੋਕਣਾ, ਬਹੁਤ ਅੱਗੇ ਹਜੇ ਬਹੁਤ ਦਿੱਲੀ ਅੱਗੇ
ਲੋੜ ਹੀ ਨਹੀਂ ਵੱਡਾ ਰੋਡ ਦਿੱਲੀ ਜਿੱਥੇ ਸੁਨਾ ਲਾਵੇ ਵੱਢ ਦੇਣਗੇ, ਉੱਥੇ ਜਾ ਕੇ ਕਰ ਲਓ ਕੁਛ। ਸਾਡਾ ਤਾਂ ਨਾ ਇੱਥੇ ਉਹ ਕਰੋ ਨੁਕਸਾਨ, ਉਹਨਾਂ ਸੜਕ ਦਾ ਇੰਨਾ ਨੁਕਸਾਨ ਕਰਤਾ, ਪੱਟ ਕੇ ਧਰਤੀ।
ਸਾਰਾ ਪੋਲਾ, ਕੰਡੇ ਵਾਲੀ ਤਾਰ, ਪੱਥਰ, ਉਹ ਡੱਬਾ ਮਿੱਟੀ ਦਾ ਭਰ ਕੇ ਧਰਤਾ ਇੱਕ।
ਹੁਣ ਤੁਸੀਂ ਆਪ ਹੀ ਸੋਚ ਲਓ ਵੀ ਕਿੰਨਾ ਧੱਕਾ ਹੋ ਰਿਹਾ। ਸਰਕਾਰ ਨੂੰ ਪਤਾ ਨਹੀਂ ਡਰ ਕਾਹਦਾ ਪੈ ਗਿਆ ਇੰਨਾ। ਅਸੀਂ ਕਿਹੜਾ ਵੀ ਉਹ ਧੱਕਾ ਕਰ ਰਹੇ ਹਾਂ ਸਰਦਾਰ ਜੀ, ਜਾਇਜ਼ ਮੰਗਾਂ ਨੇ ਜਿਹੜੇ, ਹੱਕ ਮੰਗ ਰਹੇ ਹਾਂ ਉਸਤਾਦ ਜੀ, ਵੀ ਸਾਨੂੰ ਐਮਐਸਪੀ ਦਿਓ, ਲੋੜ ਹੀ ਨਹੀਂ, ਅਸੀਂ ਆਪ ਧਰਨਾ ਚੱਕ ਲਾਂਗੇ। ਦੇਖਿਆ ਵੀ ਧੰਨਵਾਦ ਜੀ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਸੀਗੇ।
ਬਸ ਇਹੀ ਬੇਨਤੀ ਹੈ ਸਾਡੀ ਕਿ ਇਹ ਸੜਕ ਸਾਡੀ ਸਾਫ਼ ਹੋਵੇ, ਪ੍ਰਸ਼ਾਸਨ
ਸੜਕ ਸਾਫ਼ ਹੋਵੇ, ਪ੍ਰਸ਼ਾਸਨ ਆਇਆ ਇਹ ਕਰਨੀ ਕਾਰਵਾਈ ਕੋਈ ਗਾਂਹ ਕਰੇ, ਇੱਥੇ ਜਾ ਰਹੇ ਆ ਜੀ, ਇੱਥੇ ਨਾ ਪਰੇਸ਼ਾਨ ਕਰਨ ਦਾ।